ਉਹ ਵੇਖ ਲੈਂਦੇ ਹਿਸਾਬ ਮਾੜਾ ਜਿਹਾ, ਨਾਲੇ ਲਿਖ ਲੈਂਦੇ ਬੁੱਕ 'ਚ।
ਉਹ ਪੁੱਤ, ਹਿਸਾਬ ਕਿਤਾਬ ਤੂੰ ਹੀ ਲਿਖਣਾ ਹੁਣ, ਮੈਂ ਤੇ ਲਿਖਣਾ ਨਹੀਂ ਆ।
ਹੂੰ।
ਤੇ ਜੋ ਤੂੰ ਲਿਖਣਾ ਲਿਖ ਲੈ, ਤੇਰੇ ਤੇ ਯਕੀਨ ਹੀ ਆ।
ਮੈਂ ਉਹ ਪੀੜਾਂ ਕਿਤੇ ਤੂੰ ਬੁੱਢਾ ਹੋ ਗਿਆ ਵਾ ਯਾਰ ਹੁਣੇ ਹੀ।
ਗਿਆ। ਉਹ ਨਹੀਂ, ਪਤਾ ਨਹੀਂ ਕੀ ਗੱਲ ਹੋਈ ਆ, ਦੋ ਤਿੰਨ ਦਿਨ ਹੋ ਗਏ ਆ। ਤੇ ਬਹਿ ਜਾ, ਮੈਂ ਗੱਲ ਕਰਨੀ ਨਾਲੇ ਤੇਰੇ ਨਾਲ। ਉਹ ਨਾਲੇ ਮੈਨੂੰ ਇਸ ਗੱਲ ਦਾ ਨਹੀਂ ਪਤਾ ਤੇ ਮੈਂ ਨਾ- ਨਾਲੇ ਗੱਡੀ ਖੜਨੀ ਆ।
ਉਹ ਕਿਹੜੀ ਗੱਲੋਂ, ਕੀ ਗੱਲ? ਕੰਮ ਤੂੰ ਇੱਕ ਰੁਪਈਆ ਦਾ ਨਹੀਂ ਕਰਦਾ ਤੇ ਚੀਜ਼ਾਂ ਤੈਨੂੰ ਸਾਰੀਆਂ ਚਾਹੀਦੀਆਂ।
ਉਹ ਯਾਰ ਗੱਡ- ਨਹੀਂ ਦੇਣੀ ਤੂੰ ਗੱਡੀ? ਤੇ ਹਾਂ ਗੱਲ ਆ ਫਿਰ।
ਨਹੀਂ ਮਿਲਣੀ ਗੱਡੀ।
ਮੈਨੂੰ ਤਾਂ ਐਉਂ ਲੱਗਾ ਵੀ ਜੇ ਤੁਹਾਨੂੰ ਦੋਵੇਂ ਭਰਾ ਲੰਡੇ ਹੁੰਦੇ ਆ। ਜਿਹੜੀ ਪੈਲੀ ਆ ਨਾ, ਉਹ ਯਾਰ ਮੈਂ ਤੁਹਾਡੇ ਨਾਂ ਲਾ ਦਾਂ।
ਹਾਂ, ਸਾਡੇ ਦੋਵਾਂ ਦੇ ਨਾਲ?
ਹਾਂ, ਦੋਵਾਂ ਦੇ ਨਾਂ ਵੱਖੋ ਵੱਖ ਲਾ ਦਿੰਦਾ।
ਪਰ ਮੈਂ ਉਦਾਂ ਇਹ ਗੱਲ ਸੋਚਣ ਡਿਆ ਵਾਂ ਵੀ ਜੇ ਆਪਾਂ ਹੁਣ ਪੈਲੀ ਅੱਡ ਕਰ ਲਈ ਨਾ, ਤੇ ਮੁੜ ਕੇ ਸਾਰੀ ਉਮਰ ਦਾ ਮੇਰਾ ਬਣ ਜਾਣਾ ਵਾ। ਨਾਲੇ ਤੇ ਲੋਕਾਂ ਜੋਤ ਨੂੰ ਗੱਲਾਂ ਕਰਨੀਆਂ, ਕਿਸੇ ਨੇ ਤੁਹਾਨੂੰ ਮਾੜਾ ਕਹਿਣਾ, ਕਿਸੇ ਨੇ ਮੰਮੀ ਨੂੰ ਕਹਿਣਾ ਤੇ ਕਿਸੇ ਨੇ ਮੈਨੂੰ ਕਹਿਣਾ।
ਤੇ ਤੂੰ ਕਿਤੇ ਪ੍ਰਾਈਵੇਟ ਨੌਕਰੀ ਵੇਖ ਲਾ।
ਉਹ ਪ੍ਰਾਈਵੇਟ ਡੈਡੀ ਕੀ ਦੇਣ ਦੇ ਅੱਜ ਕੱਲ੍ਹ।
ਆਹ ਵਾਲੀ ਗੱਲ ਕਹਿ ਕੇ ਨਾ ਮੰਮੀ ਜੀ ਨੇ ਮੈਨੂੰ ਟੈਨਸ਼ਨ ਹੀ ਪਾਤੀ ਆ।